ਸੀ ਮੈਂ ਰਿਪੋਰਟ ਸਪੀਸਿਟੀ ਤੇ ਨਾਲ ਸਾਡੇ ਐਸਐਚਓ ਕੋ ਦੁਆਲੀ ਜਿਹੜੇ ਸ਼ਹਿਰੀ ਏਰੀਆ ਚ ਵੱਖ-ਵੱਖ ਜਗ੍ਹਾ ਤੇ ਰਾਮਲੀਲਾ ਦੇ ਫੰਕਸ਼ਨਸ ਹੋ ਰਿਹਾ ਉੱਥੇ ਮੈਂ ਆਪਣੀ ਫੋਰਸ ਦੀ ਸਿਕਿਉਰਿਟੀ ਰਿਵਿਊ ਕਰਨ ਆਈ ਸੀਗੀ ਤੇ ਫੋਰਸ ਨਾਲ ਇੰਟਰੈਕਟ ਕਰਨ ਆਈ ਸੀ ਨਾਲ ਦੇ ਨਾਲ ਜਿੱਥੇ ਵੀ ਰਾਮਲੀਲਾ ਫੰਕਸ਼ਨਸ ਸਾਨੂੰ ਆਰਗੇਨਾਈਜ਼ਰ ਮਿਲ ਰਹੇ ਉਹਨਾਂ ਨਾਲ ਵੀ ਥੋੜੀ-ਬਹੁਤ ਗੱਲਬਾਤ ਕਰ ਰਹੇ ਕਿ ਕੋਈ ਕੋਈ ਕਮੀ ਪੇਸ਼ੀ ਹੋਈ ਜਾਂ ਕੋਈ ਕਮਿਊਨੀਕੇਸ਼ਨ ਇਸ਼ੂ ਹੋਈ ਔਰ ਇਹਨਾਂ ਨੂੰ ਇਹ ਵੀ ਮੈਂ ਦੱਸਣਾ ਚਾਹਾਂਗੀ ਕਿ ਸਾਡੀ ਹੋਰ ਵੀ ਟੀਮਾਂ ਅਸੀਂ ਅਗਲੇ ਦਿਨਾਂ 'ਚ ਵਾਰ ਕਰਦਾਂਗੇ ਜਿਹੜੀ ਰਾਤ ਨੂੰ ਸਾਡੀ ਸੋਫਾ ਡਿਪਲॉयਮੈਂਟ ਅਡੇਕੁਏਟ ਹੋਏ ਔਰ ਅਸੀਂ ਇਨਸ਼ੋਰ ਕਰਾਂਗੇ ਕਿ ਬਟਿੰਡਾ ਜ਼ਿਲ੍ਹਾ 'ਚ ਜਿੰਨਾ ਵੀ ਦੇ ਸ਼ਹਿਰੇ ਰਿਲੇਟਿਡ ਯਾ ਰਾਮਲੀਲਾ ਦੇ ਜੋ ਵੀ ਫੰਕਸ਼ਨ ਜਿੱਥੇ ਵੀ ਮਨਾਏ ਜਾ ਰਹੇ ਉੱਥੇ ਸਾਰਾ ਸੁਖ ਸ਼ਾਂਤੀ ਨਾਲ ਪ੍ਰੋਗਰਾਮ ਹੋਏ ਔਰ ਇੱਥੇ ਦੇ ਰੈਜ਼ਿਡੈਂਟਸ ਔਰ ਬੱਚੇ ਆ ਕੇ ਇਸ ਤਰ੍ਹਾਂ ਦੇ ਪ੍ਰੋਗਰਾਮਸ ਨੂੰ ਦੇਖਣ ਔਰ ਆਪਣੀ ਜਿਹੜੀ ਸਾਡੇ ਕੰਟਰੀ ਦੇ ਰਿਚ ਕਲਚਰਲ ਹੈਰੀਟੇਜ ਹੈ ਹਿਸਟਰੀ ਹੈ ਉਹਨੂੰ ਪਤਾ ਲੱਗਿਆ ਉਹਨਾਂ ਨੂੰ ਤੇ ਕਈ ਵਾਰ ਸ਼ਰਾਰਤੀ ਅਨਸਰ ਆਂਦੇ ਪਿਛਲੇ ਦਿਨੀ ਵੀ ਘਟਨਾ ਵਾਪਰੀ ਸੀ ਉਸ ਨੂੰ ਲੈ ਕੇ ਕੋਈ ਸਵਾਲਤਾ ਉਹ ਜੀ ਘਟਨਾ ਜਦੋਂ ਵਾਪਰੀ ਸੀਗੀ ਅਸੀਂ ਇਮੀਡੀਏਟਲੀ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਉਹਨਾਂ ਉਹਨਾਂ ਉਸ ਘਟਨਾ ਤੇ ਐਫਆਈਆਰ ਲੌਂਚ ਕੀਤਾ ਸੀਗਾ ਤੇ ਜਿਹੜੇ ਵੀ ਸ਼ਰਾਰਤੀ ਅਨਸਰ ਸੀ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਟੀਮਾਂ ਬਣਾ ਕੇ ਉਹਨਾਂ ਨੂੰ ਨੈਬ ਕਰ ਲਿਆ ਸੀ ਤੇ ਬੰਦੀ ਕਾਰਵਾਈ ਕਿੰਨੀ ਸੀਗੀ ਤੇ ਸਾਡੀ ਜਿਹੜੀ ਆਮ ਜਨਤਾ ਇਸ ਤਰ੍ਹਾਂ ਦੇ ਫੰਕਸ਼ਨਸ ਇੰਜੋਏ ਕਰਨਾ ਚਾਹੁੰਦੀ ਉਹデア ਮੋਸਟ ਵੈਲਕਮ ਪਰ ਜਿਹੜੇ ਵੀ ਮਾੜੇ ਆਨਸਰ ਹੈ ਉਹਨਾਂ ਲਈ ਸਾਡੀ ਡਾਇਰੈਕਸ਼ਨ ਬੜੀ ਕਲੀਅਰ ਹੈ ਸਾਡੀ ਫੋਰਸ ਲਈ ਕਿ देयर ਇਸ ਜ਼ੀਰੋ ਟੋਲਰੈਂਸ ਫॉर ਐਨੀ ਸ਼ਰਾਰਤੀ ਅੰਸਰ ਐਂਡ ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ ਮੈਨੇਜਮੈਂਟ ਕਮੇਟੀਆਂ ਨੂੰ ਕਿਹਾ ਗਿਆ ਵੀ ਇਹ ਖੁਦ ਵੀ ਧਿਆਨ ਰੱਖਣਾ ਹੈ ਕਿਉਂਕਿ ਕਮੇਟੀਆਂ ਦੀ ਪਹਿਲੀ ਫਰਜ਼ ਹੁੰਦਾ ਹੈ ਕਿ ਜੇ ਉਹ ਕਮੇਟੀ ਬਣੀ ਹੈ ਇਸ ਕੰਮ ਲਈ ਤੇ ਪ੍ਰਾਈਮ ਰਿਸਪੌਂਸਿਬਿਲਟੀ ਉਹਨਾਂ ਦੀ ਹੁੰਦੀ ਹੈ ਬਟ ਮੇਨਟੇਨੈਂਸ ਆਫ ਲਾਅ ਇਨ ਆਰਡਰ ਡੈਫੀਨਿਟਲੀ ਸਾਡਾ ਹੈ ਬਟ ਅਸੀਂ ਰਲ ਮਿਲ ਕੇ ਹੀ ਇਦਾਂ ਦੇ ਇਵੈਂਟਸ ਕਰਾਂਦੇ ਹਾਂ ਮੈਡਮ ਜਿਸ ਤਰ੍ਹਾਂ ਰਾਵਿਲਾ ਕਈ ਜਗ੍ਹਾ ਤੇ ਹੋ ਰਹੀ ਹੈ 3 ਜਗ੍ਹਾ ਤੇ ਹੋ ਰਹੀ ਹੈ ਜੀ ਨਵਰਾਤਰੀ ਸ਼ੁਰੂ ਹੋ ਗਏ ਉਸਨ ਦੇਖਦੇ ਹੋਏ ਆਪਾਂ ਕਿੰਨੇ ਕੁ ਪੁਲਿਸ ਮੁਲਾਜ਼ਮ ਤਨਖਾ ਚਿੱਤੇ ਗਏ ਸਾਰੇ ਰਾਮ ਲੀਲਾ ਦੀ ਗੱਲ ਕਰੀਏ ਦੇਖੋ ਜੀ ਫਿਲਹਾਲ ਮੈਂ ਐਗਜ਼ੈਕਟ ਨੰਬਰ ਤਾਂ ਨਹੀਂ ਦੱਸ ਸਕਦੀ ਪਰ ਜਿੱਥੇ-ਜਿੱਥੇ ਸਾਡੇ ਧਿਆਨ ਜਾਂਦਾ ਹੈ ਕਿ ਰਾਮ ਲੀਲਾ ਦੇ ਫੰਕਸ਼ਨਸ ਹੈ ਪੂਰੇ ਜ਼ਿਲ੍ਹੇ 'ਚ ਉੱਥੇ ਅਸੀਂ ਕਨਸਰਨਡ ਸਬ ਡਿਵੀਜ਼ਨ ਆਫਿਸਰਸ اور ਐਸ ਐਚ ਓਸ ਨੂੰ ਹਦਾਇਤਾਂ ਦਿੱਤੀਆਂ ਕਿ ਡਿਪਲॉयਮੈਂਟ ਕਰੋ ਔਰ ਜਿੱਤੇ ਸਾਨੂੰ ਜ਼ਿਆਦਾ ਲੱਗਦਾ ਹੈ ਅੱਜ ਅਸੀਂ ਹੋਰ ਫੋਰਸ ਐਡੀਸ਼ਨਲ ਵੀ ਤਨਖਾ ਕੀਤੀ ਹੈ ਜੀ ਮੈਂ